ਵੀਰੋ ਅਤੇ ਭੈਣੋ, ਸਤਿ ਸ਼੍ਰੀ ਅਕਾਲ। ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਵੀ ਕਰ ਲਿਓ। ਦਿਲ ਦੇ ਮਰੀਜ਼ ਨੂੰ ਸੇਬ ਦਾ ਮੁਰੱਬਾ ਖਾਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਬਿਮਾਰ ਸਰੀਰ ਵੀ ਤੰਦਰੁਸਤ ਹੋ ਜਾਂਦਾ ਹੈ। ਗਿੱਲੇ ਸਿਰ ਉੱਪਰ ਮੁਲਤਾਨੀ ਮਿੱਟੀ ਲਗਾਉਣ ਨਾਲ ਕਦੀ ਵੀ ਵਾਲ ਸਫੇਦ ਨਹੀਂ ਹੁੰਦੇ। ਸਰੀਰ ਉੱਪਰ ਵੀ ਮੁਲਤਾਨੀ ਮਿੱਟੀ ਲਗਾਉਣ ਨਾਲ ਮੱਛਰ ਨਹੀਂ ਕੱਟਦੇ। ਜੇਕਰ ਤੁਹਾਨੂੰ ਕੋਈ ਜਿਗਰ ਦੀ ਬਿਮਾਰੀ ਹੈ ਤਾਂ ਤੁਹਾਡੇ ਚਿਹਰੇ ਦੀ ਰੰਗਤ ਪੀਲੀ ਪੈ ਜਾਂਦੀ ਹੈ। ਮੂੰਹ ਵਿੱਚੋਂ ਬਦਬੂ ਆਉਣ ਲੱਗੇ ਤਾਂ ਜਾਮਣ ਖਾ ਲਓ। ਇਸ ਤਰ੍ਹਾਂ ਕਰਨ ਨਾਲ ਤੁਰੰਤ ਮੂੰਹ ਦੀ ਬਦਬੂ ਤੋਂ ਰਾਹਤ ਮਿਲੇਗੀ। ਮੂੰਹ ਦੇ ਛਾਲੇ ਦੂਰ ਕਰਨ ਲਈ ਖੁਸ਼ਕ ਧਨੀਆ ਚੂਸ ਲਵੋ। ਜ਼ਿਆਦਾ ਕੋਲਡ ਡਰਿੰਕ ਇਸਤੇਮਾਲ ਨਾਲ ਗੁਰਦੇ ਜਲਦੀ ਖਰਾਬ ਹੋ ਜਾਂਦੇ ਹਨ। ਜਲਦੀ ਬੁਢਾਪਾ ਜ਼ਿਆਦਾ ਖੱਟੀਆਂ ਚੀਜ਼ਾਂ ਖਾਣ ਨਾਲ ਆਉਂਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਖੱਟੀਆਂ ਚੀਜ਼ਾਂ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ। ਖਾਲੀ ਪੇਟ ਦਹੀਂ ਖਾਣ ਨਾਲ ਯਾਦਦਾਸ਼ਤ ਕਮਜ਼ੋਰ ਨਹੀਂ ਹੁੰਦੀ। ਨਿੰਮ ਦਾ ਗਰਮ ਤੇਲ ਸਿਰ ਉੱਪਰ ਲਗਾਉਣ ਨਾਲ ਅਕਲ ਵਿੱਚ ਵਾਧਾ ਹੁੰਦਾ ਹੈ। ਧੁੱਪ ਵਿੱਚ ਬੈਠ ਕੇ ਗੰਨਾ ਚੂਪਣ ਨਾਲ ਸਰੀਰ ਤਾਕਤਵਰ ਹੋ ਜਾਂਦਾ ਹੈ। ਮੂੰਹ ਦੇ ਛੋਲਿਆਂ ਦੀ ਦਾਲ ਪੀਸ ਕੇ ਲਗਾ ਲਓ, ਕਦੀ ਵੀ ਦਾਣੇ ਨਹੀਂ ਨਿਕਲਣਗੇ। ਜ਼ਿਆਦਾ ਨਮਕ ਖਾਣ ਨਾਲ ਸਰੀਰ 'ਤੇ ਐਲਰਜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਚਿਹਰੇ 'ਤੇ ਲਾਲ ਦਾਣੇ ਨਿਕਲ ਆਉਂਦੇ ਹਨ ਤਾਂ ਥੋੜ੍ਹਾ ਜਿਹਾ ਦੁੱਧ ਲਗਾ ਲਓ, ਦਾਣੇ ਨਿਕਲਣੇ ਬੰਦ ਹੋ ਜਾਣਗੇ। ਜੇਕਰ ਤੁਸੀਂ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋ ਤਾਂ ਜਦੋਂ ਵੀ ਨਹਾਓ ਤਾਂ ਤੁਰੰਤ ਹੀ ਪਾਣੀ ਦਾ ਗਲਾਸ ਪੀ ਲਓ, ਬਲੱਡ ਪ੍ਰੈਸ਼ਰ ਸਾਰੀ ਜ਼ਿੰਦਗੀ ਨਾਰਮਲ ਰਹੇਗਾ। ਮੱਛੀ ਦਾ ਤੇਲ ਸਿਰ 'ਤੇ ਲਗਾਉਣ ਨਾਲ ਵਾਲ ਸੰਘਣੇ ਹੋ ਜਾਂਦੇ ਹਨ। ਜੇਕਰ ਸਵੇਰੇ ਪਹਿਲੀ ਵਾਰ ਚਿਹਰਾ ਧੋਂਦੇ ਸਮੇਂ ਪਾਣੀ ਵਿੱਚ ਕੁਝ ਬੂੰਦਾਂ ਨਿੰਬੂ ਦੀਆਂ ਨਿਚੋੜ ਲਓ, ਚਿਹਰੇ ਦੀ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਜੇਕਰ ਤੁਸੀਂ ਆਪਣੀ ਆਵਾਜ਼ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹੋ ਤਾਂ ਖਾਲੀ ਪੇਟ ਥੋੜ੍ਹਾ ਜਿਹਾ ਗਰਮ ਸ਼ਹਿਦ ਚੱਟ ਲਓ, ਦੇਖਿਓ ਕੁਝ ਹੀ ਦਿਨਾਂ ਵਿੱਚ ਤੁਹਾਡੀ ਆਵਾਜ਼ ਬਹੁਤ ਜ਼ਿਆਦਾ ਖੂਬਸੂਰਤ ਹੋ ਜਾਵੇਗੀ। ਜੇਕਰ ਰਾਤ ਨੂੰ ਸੌਂਦੇ ਸਮੇਂ ਤੁਹਾਨੂੰ ਵਧੀਆ ਸੁਪਨੇ ਆਉਂਦੇ ਹਨ ਤਾਂ ਸਮਝ ਲਓ ਕਿ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਖੁਸ਼ੀ ਆਉਣ ਵਾਲੀ ਹੈ।
ਨੱਕ ਵਿੱਚ ਤੇਲ ਲਗਾਉਣ ਨਾਲ ਡਿਪਰੈਸ਼ਨ ਤੋਂ ਰਾਹਤ ਮਿਲਦੀ ਹੈ। ਚਿਹਰੇ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹੋ ਤਾਂ ਚੌਲ ਖਾਣ ਤੋਂ ਪਹਿਲਾਂ 2 ਗਲਾਸ ਪਾਣੀ ਪੀ ਲਓ। ਦੁੱਧ ਵਿੱਚ ਕੱਚਾ ਕੇਲਾ ਪਾ ਕੇ ਖਾਣ ਨਾਲ ਕਦੀ ਵੀ ਕਮਜ਼ੋਰੀ ਨਹੀਂ ਹੋਵੇਗੀ। ਦੁੱਧ ਵਿੱਚ ਜਲੇਬੀ ਮਿਲਾ ਕੇ ਖਾਣ ਨਾਲ ਸਰੀਰ ਦਾ ਕੋਈ ਵੀ ਦਰਦ ਠੀਕ ਹੋ ਜਾਂਦਾ ਹੈ। ਇਸ ਨਾਲ ਸਿਰ ਦਰਦ ਵੀ ਠੀਕ ਹੋ ਜਾਂਦਾ ਹੈ। ਜੋ ਲੋਕ ਸੌਣ ਤੋਂ ਪਹਿਲਾਂ ਬਾਥਰੂਮ ਨਹੀਂ ਜਾਂਦੇ, ਉਹਨਾਂ ਤੇ ਬੁਢਾਪਾ ਜਲਦੀ ਆ ਜਾਂਦਾ ਹੈ। ਜੇਕਰ ਮਸੂੜਿਆਂ ਵਿੱਚ ਸੋਜ ਹੋ ਜਾਵੇ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਕੁਰਲੀ ਕਰੋ। ਸ਼ੱਕਰਕੰਦੀ ਭੁੰਨ ਕੇ ਖਾਣ ਨਾਲ ਸਰੀਰ ਖੂਬਸੂਰਤ ਰਹਿੰਦਾ ਹੈ। ਪੈਰਾਂ ਉੱਪਰ ਤੇਲ ਲਗਾਉਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਕੱਚੇ ਆਂਡੇ ਦੀ ਜ਼ਰਦੀ ਸਿਰ ਉੱਪਰ ਲਗਾ ਲਓ, ਵਾਲ ਝੜਨੇ ਬੰਦ ਹੋ ਜਾਣਗੇ। ਜੇਕਰ ਤੁਹਾਨੂੰ ਕਬਜ਼ ਦੀ ਬਿਮਾਰੀ ਹੈ ਤਾਂ ਤੁਸੀਂ ਅੰਗਰੇਜ਼ੀ ਦਵਾਈਆਂ ਤੋਂ ਪਰਹੇਜ਼ ਕਰੋ ਅਤੇ ਅਮਰੂਦ ਖਾਣਾ ਸ਼ੁਰੂ ਕਰ ਦਿਓ। ਬਰਤਨਾਂ ਨੂੰ ਹਮੇਸ਼ਾ ਰਸੋਈ ਘਰ ਦੇ ਵਿੱਚ ਕਿਸੇ ਵੀ ਅਲਮਾਰੀ ਵਿੱਚ ਹਮੇਸ਼ਾ ਉਲਟਾ ਕਰਕੇ ਰੱਖੋ। ਰੋਜ਼ਾਨਾ 60 ਗ੍ਰਾਮ ਮੇਥੀ ਦਾਣਾ ਸਵੇਰੇ ਸ਼ਾਮ ਪੀਸ ਕੇ ਪਾਣੀ ਵਿੱਚ ਭਿਓ ਦਿਓ। 10 ਘੰਟੇ ਬਾਅਦ ਛਾਣ ਕੇ ਪੀ ਲਓ। ਇੱਕ ਹਫ਼ਤੇ ਵਿੱਚ ਸ਼ੂਗਰ ਕੰਟਰੋਲ ਹੋ ਜਾਵੇਗਾ। ਪਤਲੇ ਲੋਕ ਖਾਲੀ ਪੇਟ ਅਨਾਰ ਖਾ ਲਿਆ ਕਰਨ ਤਾਂ 2-3 ਹਫ਼ਤਿਆਂ ਵਿੱਚ ਹੀ ਸਿਹਤਮੰਦ ਹੋ ਜਾਣਗੇ। ਜੇਕਰ ਤੁਸੀਂ ਆਪਣੇ ਜਿਗਰ ਨੂੰ ਠੰਡਾ ਰੱਖਣਾ ਚਾਹੁੰਦੇ ਹੋ ਤਾਂ ਇਮਲੀ ਰਾਤ ਭਰ ਪਾਣੀ ਵਿੱਚ ਭਿਓ ਕੇ ਸਵੇਰੇ ਖਾਲੀ ਪੇਟ ਉਸ ਦਾ ਪਾਣੀ ਪੀ ਲਓ। ਪਾਣੀ ਪੀਣ ਦੇ ਦੌਰਾਨ ਨਿੰਬੂ ਚੱਟ ਲਿਆ ਕਰੋ, ਲਟਕਦਾ ਹੋਇਆ ਪੇਟ ਕੁਝ ਹੀ ਦਿਨਾਂ ਵਿੱਚ ਅੰਦਰ ਚਲਾ ਜਾਵੇਗਾ। ਚੌਲ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਪੇਟ ਫੁੱਲਣ ਲੱਗ ਜਾਂਦਾ ਹੈ। ਜੇਕਰ ਤੁਸੀਂ ਆਪਣੇ ਸਰੀਰ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਭੁੱਖ ਲੱਗਣ ਤੇ ਹੀ ਖਾਣਾ ਖਾਓ, ਭੁੱਖ ਤੋਂ ਬਿਨਾਂ ਕਦੇ ਵੀ ਖਾਣਾ ਨਾ ਖਾਓ। ਦਹੀਂ ਜਦੋਂ ਵੀ ਖਾਓ ਤਾਂ ਉਸ ਨਾਲ ਕਦੇ ਵੀ ਗਰਮ ਚਾਵਲ ਜਾਂ ਫਿਰ ਗਰਮ ਰੋਟੀ ਨਾ ਖਾਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਰੀਰ ਨੂੰ ਨੁਕਸਾਨ ਹੋ ਸਕਦਾ ਹੈ। ਬੱਕਰੀ ਦੇ ਦੁੱਧ ਨਾਲ ਬਦਾਮ ਖਾਣ ਨਾਲ ਯਾਦਦਾਸ਼ਤ ਤੇਜ਼ ਹੋ ਜਾਂਦੀ ਹੈ। ਗੰਨੇ ਦੇ ਰਸ ਵਿੱਚ ਥੋੜ੍ਹੀ ਜਿਹੀ ਅਦਰਕ ਮਿਲਾ ਕੇ ਪੀਣ ਨਾਲ ਗਰਮੀ ਦਾ ਅਹਿਸਾਸ ਘੱਟ ਹੁੰਦਾ ਹੈ। ਜੋ ਲੋਕ ਮੋਟਾਪੇ ਦਾ ਸ਼ਿਕਾਰ ਰਹਿੰਦੇ ਹਨ ਅਤੇ ਉਹਨਾਂ ਦੀਆਂ ਲੱਤਾਂ ਵਿੱਚ ਦਰਦ ਰਹਿੰਦਾ ਹੈ, ਤਾਂ ਅਜਿਹੇ ਲੋਕਾਂ ਨੂੰ ਚਾਵਲ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਆਲੂ ਦਾ ਛਿਲਕਾ ਤੁਹਾਡੀ ਸਕਿਨ ਤੇ ਬਲੀਚ ਦਾ ਕੰਮ ਕਰਦਾ ਹੈ। ਇਸ ਨੂੰ ਲਗਾਉਣ ਨਾਲ ਤੁਹਾਡੀ ਕਾਲੀ ਸਕਿਨ ਦਾ ਰੰਗ ਸਾਫ਼ ਹੋਣ ਲੱਗ ਜਾਂਦਾ ਹੈ। ਜੇਕਰ ਤੁਹਾਨੂੰ ਗੈਸ ਦੀ ਵਜ੍ਹਾ ਕਰਕੇ ਸਿਰ ਦਰਦ ਹੋ ਰਿਹਾ ਹੈ ਤਾਂ ਇੱਕ ਚਮਚ ਲਸਣ ਦਾ ਰਸ ਪੀਓ। ਇਸ ਨਾਲ ਸਿਰ ਦਰਦ ਦੂਰ ਹੋ ਜਾਵੇਗਾ। ਜ਼ਿਆਦਾ ਆਂਡੇ ਇਸਤੇਮਾਲ ਕਰਨ ਨਾਲ ਚਿਹਰੇ ਤੇ ਝੁਰੜੀਆਂ ਅਤੇ ਛਾਈਆਂ ਪੈ ਜਾਂਦੀਆਂ ਹਨ। ਸਵੇਰੇ ਖਾਲੀ ਪੇਟ ਦਾਖਾ ਖਾਣ ਨਾਲ ਕੋਈ ਵੀ ਬਿਮਾਰੀ ਤੁਹਾਡੇ ਨਜ਼ਦੀਕ ਨਹੀਂ ਆਵੇਗੀ। ਰਾਤ ਨੂੰ ਗਰਮ ਦੁੱਧ ਪੀਣ ਨਾਲ ਚਿਹਰੇ ਦੀ ਰੰਗਤ ਕਦੇ ਵੀ ਖਰਾਬ ਨਹੀਂ ਹੁੰਦੀ। ਦਵਾਈਆਂ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਲੇਟਣਾ ਨਹੀਂ ਚਾਹੀਦਾ। ਜੋ ਲੋਕ 8 ਘੰਟਿਆਂ ਤੋਂ ਘੱਟ ਨੀਂਦ ਲੈਂਦੇ ਹਨ, ਉਹ ਜ਼ਿਆਦਾਤਰ ਬੇਚੈਨੀ ਅਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ। ਦੁੱਧ ਵਿੱਚ ਪੁਦੀਨਾ ਪਾ ਕੇ ਪੀਣ ਨਾਲ ਦਿਮਾਗੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਸਫੇਦ ਜੀਰੇ ਦਾ ਇਸਤੇਮਾਲ ਕਰਨ ਨਾਲ ਅੱਖਾਂ ਦੀ ਰੌਸ਼ਨੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜਿਨ੍ਹਾਂ ਲੋਕਾਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਉਹ ਆਪਣੇ ਖਾਣੇ ਵਿੱਚ ਕੱਦੂ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰਨ। ਜਿਨ੍ਹਾਂ ਬੱਚਿਆਂ ਦੇ ਸਰੀਰ ਤੇ ਹਲਕੇ-ਹਲਕੇ ਦਾਣੇ ਨਿਕਲਣੇ ਸ਼ੁਰੂ ਹੋ ਜਾਣ, ਉਹਨਾਂ ਨੂੰ ਸ਼ਹਿਦ ਵਿੱਚ ਸਿਰਕਾ ਮਿਲਾ ਕੇ ਆਪਣੇ ਸਰੀਰ ਦੀ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਦਾਣੇ ਖਤਮ ਹੋ ਜਾਂਦੇ ਹਨ। ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ ਤੁਹਾਡਾ ਸਰੀਰ ਚੁਸਤ ਰਹਿੰਦਾ ਹੈ। ਖਾਲੀ ਪੇਟ ਗਾਜਰ ਖਾਣ ਨਾਲ ਨਜ਼ਰ ਤੇਜ਼ ਹੋ ਜਾਂਦੀ ਹੈ। ਜੇਕਰ ਕਦੇ ਵੀ ਤੁਹਾਡੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋਵੇ, ਦੁੱਧ ਵਿੱਚ ਭੁੰਨੇ ਹੋਏ ਛੋਲੇ ਪਾ ਕੇ ਖਾਓ, ਤੁਹਾਡੀ ਕਮਜ਼ੋਰੀ ਖਤਮ ਹੋ ਜਾਵੇਗੀ। ਜਦੋਂ ਵੀ ਤੁਹਾਨੂੰ ਕਿਤੇ ਬਹੁਤ ਸਾਰਾ ਬੁਖਾਰ ਹੋ ਜਾਵੇ ਤਾਂ ਕੱਦੂ ਦੇ ਟੁਕੜੇ ਕੱਟ ਕੇ ਉਹਨਾਂ ਦੀ ਮਾਲਿਸ਼ ਆਪਣੇ ਮੱਥੇ ਉੱਪਰ ਕਰੋ, ਬੁਖਾਰ ਖਤਮ ਹੋ ਜਾਵੇਗਾ। ਆਟਾ ਗੁੰਨਣ ਤੋਂ ਬਾਅਦ ਜੇਕਰ ਤੁਸੀਂ ਉਸ ਉੱਪਰ ਨਿੰਬੂ ਨਿਚੋੜ ਦਿੰਦੇ ਹੋ ਤਾਂ ਆਟਾ ਕਦੇ ਵੀ ਖਰਾਬ ਨਹੀਂ ਹੋਵੇਗਾ। ਇੱਕ ਗਲਾਸ ਦੁੱਧ ਵਿੱਚ 5 ਤੋਂ 6 ਖਜੂਰਾਂ ਲਓ। ਉਸ ਤੋਂ ਬਾਅਦ ਇੱਕ ਚਮਚ ਦੇਸੀ ਘਿਓ ਅਤੇ ਸਵਾਦ ਅਨੁਸਾਰ ਚੀਨੀ ਪਾ ਲਓ ਅਤੇ ਇਸ ਤੋਂ ਬਾਅਦ ਇਸ ਨੂੰ ਗਰਮ ਕਰਕੇ ਠੰਡਾ ਕਰੋ। ਉਸ ਤੋਂ ਬਾਅਦ ਇਸ ਦਾ ਜੂਸ ਬਣਾ ਕੇ ਪੀਓ, ਖੂਨ ਦੀ ਕਮੀ ਤੇ ਕਮਜ਼ੋਰੀ ਦੂਰ ਹੋ ਜਾਵੇਗੀ। ਹਿੱਲਦੇ ਹੋਏ ਦੰਦਾਂ ਤੇ ਅਦਰਕ ਦਾ ਪੇਸਟ ਲਗਾਓ, ਹਿੱਲਦੇ ਹੋਏ ਦੰਦ ਦੁਬਾਰਾ ਮਜ਼ਬੂਤ ਹੋ ਜਾਣਗੇ। ਚਾਹ ਪੀਣ ਤੋਂ ਬਾਅਦ ਠੰਡਾ ਪਾਣੀ ਪੀਣ ਨਾਲ ਦੰਦ ਖਰਾਬ ਹੋ ਜਾਂਦੇ ਹਨ ਅਤੇ ਦੰਦਾਂ ਦਾ ਰੰਗ ਵੀ ਕਾਲਾ ਪੈਣਾ ਹੋ ਜਾਂਦਾ ਹੈ। ਕੇਲਾ ਖਾਣ ਨਾਲ ਦਿਮਾਗ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਂਦਾ ਹੈ। ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਹਲਦੀ ਪਾ ਕੇ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ। ਚਾਵਲ ਜ਼ਿਆਦਾ ਖਾਣ ਤੋਂ ਪਰਹੇਜ਼ ਕਰੋ, ਇਸ ਨਾਲ ਜਿਗਰ ਵਿੱਚ ਖੂਨ ਨਾ ਬਣਨ ਦੀ ਸਮੱਸਿਆ ਹੋ ਸਕਦੀ ਹੈ। ਸਿਰ 'ਤੇ ਨਿੰਮ ਦਾ ਥੋੜ੍ਹਾ ਤੇਲ ਲਗਾਉਣ ਨਾਲ ਜੂਆਂ ਦਾ ਖਾਤਮਾ ਹੋ ਜਾਂਦਾ ਹੈ। ਕੱਚਾ ਲਸਣ ਰੋਜ਼ਾਨਾ ਖਾਣ ਨਾਲ ਦਿਲ ਮਜ਼ਬੂਤ ਹੋ ਜਾਂਦਾ ਹੈ। ਗਿੱਲੇ ਵਾਲਾਂ ਉੱਪਰ ਕੰਘੀ ਕਰਨ ਤੋਂ ਬਚੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਿਰ ਦੇ ਵਾਲ ਕਮਜ਼ੋਰ ਹੋ ਜਾਂਦੇ ਹਨ। ਜੇਕਰ ਖਾਣਾ ਖਾਂਦੇ ਸਮੇਂ ਤੁਹਾਡੀ ਜੀਭ ਦੰਦਾਂ ਥੱਲੇ ਆ ਜਾਵੇ ਤਾਂ ਤੁਰੰਤ ਹੀ ਕੋਈ ਮਿੱਠੀ ਚੀਜ਼ ਦਾ ਸੇਵਨ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਇਸ ਦਰਦ ਤੋਂ ਰਾਹਤ ਮਿਲੇਗੀ। ਮੱਖਣ ਨੂੰ ਠੰਡਾ ਕਰਕੇ ਇੱਕ ਚਮਚ ਖਾ ਲੈਣ ਨਾਲ ਸਰੀਰ ਵਿੱਚ ਗਰਮੀ ਮਹਿਸੂਸ ਨਹੀਂ ਹੋਵੇਗੀ। ਨਰਮ ਰੂੰ ਲੈ ਕੇ ਦੁੱਧ ਵਿੱਚ ਭਿਉਂ ਕੇ ਅੱਖਾਂ 'ਤੇ ਰੱਖ ਲੈਣ ਨਾਲ ਅੱਖਾਂ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਕੱਚੇ ਪਿਆਜ਼ ਦਾ ਰੋਜ਼ਾਨਾ ਇਸਤੇਮਾਲ ਕਰਨ ਨਾਲ ਪੇਟ ਦੇ ਸਾਰੇ ਕੀੜੇ ਖਤਮ ਹੋ ਜਾਂਦੇ ਹਨ। ਰੋਜ਼ਾਨਾ ਇੱਕ ਚਮਚ ਕਰੇਲੇ ਦਾ ਜੂਸ ਪੀਣ ਨਾਲ ਸ਼ੂਗਰ ਦੀ ਬਿਮਾਰੀ ਤੋਂ ਬਚੇ ਰਹੋਗੇ। ਪੁਦੀਨੇ ਦੇ ਪੱਤੇ ਲੈ ਕੇ ਸਕਿਨ 'ਤੇ ਰਗੜ, ਸਕਿਨ ਨਰਮ, ਮੁਲਾਇਮ ਅਤੇ ਤਰੋਤਾਜ਼ਾ ਹੋ ਜਾਵੇਗੀ।
ਪਾਣੀ ਪੀ ਕੇ ਤੁਰੰਤ ਪਿਸ਼ਾਬ ਕਰਨ ਨਾਲ ਤੁਹਾਡੇ ਗੁਰਦੇ ਸਾਰੀ ਜ਼ਿੰਦਗੀ ਖਰਾਬ ਨਹੀਂ ਹੋਣਗੇ। ਜ਼ਿਆਦਾ ਠੰਡਾ ਪਾਣੀ ਪੀਣ ਨਾਲ ਵਾਲ ਝੜਨੇ ਸ਼ੁਰੂ ਹੋ ਜਾਂਦੇ ਹਨ। ਜੇਕਰ ਨਿੰਬੂ ਪਾਣੀ ਪੀਂਦੇ ਸਮੇਂ ਨਿੰਬੂ ਦੇ ਬੀਜ ਤੁਹਾਡੇ ਮੂੰਹ ਵਿੱਚ ਆ ਜਾਣ ਤਾਂ ਉਹਨਾਂ ਨੂੰ ਵੀ ਚਬਾ ਲਓ, ਕਿਉਂਕਿ ਇਸ ਨਾਲ ਸਰੀਰ ਵਿੱਚ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ। ਜੇਕਰ ਤੁਹਾਨੂੰ ਰਾਤ ਨੂੰ ਨੀਂਦ ਜਲਦੀ ਆਉਣ ਲੱਗ ਜਾਂਦੀ ਹੈ ਤਾਂ ਇਹ ਤੁਹਾਡੀ ਨਜ਼ਰ ਤੇਜ਼ ਹੋਣ ਦੀ ਨਿਸ਼ਾਨੀ ਹੈ। ਪਿਆਜ਼ ਕੱਟ ਕੇ ਅਗਲੇ ਦਿਨ ਹੀ ਕਦੇ ਵੀ ਨਾ ਰੱਖੋ, ਕਿਉਂਕਿ ਅਜਿਹਾ ਕਰਨਾ ਤੁਹਾਡੇ ਪੇਟ ਵਾਸਤੇ ਖਤਰਨਾਕ ਹੋ ਸਕਦਾ ਹੈ। ਜੇਕਰ ਤੁਹਾਨੂੰ ਅਲਰਜੀ ਦੀ ਦਿੱਕਤ ਹੋ ਜਾਵੇ ਤਾਂ ਖੀਰਾ ਦਹੀਂ ਵਿੱਚ ਪਾ ਕੇ ਖਾ ਲਓ, ਅਲਰਜੀ ਤੁਰੰਤ ਹੀ ਦੂਰ ਹੋ ਜਾਵੇਗੀ। ਗੰਜੇ ਸਿਰ ਉੱਪਰ ਚਣੇ ਦੀ ਦਾਲ ਵਾਲਾ ਪਾਣੀ ਸੌਣ ਤੋਂ ਪਹਿਲਾਂ ਲਗਾ ਲਓ, ਕੁਝ ਹੀ ਦਿਨਾਂ ਵਿੱਚ ਵਾਲ ਆਉਣੇ ਸ਼ੁਰੂ ਹੋ ਜਾਣਗੇ। ਹਾਂਜੀ ਦੋਸਤੋ, ਇਸੇ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ ਤੇ ਜਾਣਕਾਰੀ ਭਰਪੂਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ, comment ਕਰਿਓ, ਲਾਈਕ ਕਰਿਓ। ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ।